ਸਬਸਕ੍ਰਾਈਬ ਕੀਜੀਏ ਸਾਡੇ ਹੈਲਥ ਸਮਾਧਾਨ ਚੈਨਲ ਨੂੰ ਅਤੇ ਬੈਲ ਆਈਕਨ ਉੱਤੇ ਵੀ ਕਲਿੱਕ ਕਰੋ, ਜਿਸ ਨਾਲ ਤੁਸੀਂ ਸਾਡੇ ਖਾਸ ਵੀਡੀਓ ਸਭ ਤੋਂ ਪਹਿਲਾਂ ਦੇਖ ਸਕੋ।
ਹੈਲੋ ਦੋਸਤੋ, ਹੈਲਥ ਸਮਾਧਾਨ ਵਿੱਚ ਤੁਹਾਡਾ ਇੱਕ ਵਾਰ ਫਿਰ ਬਹੁਤ-ਬਹੁਤ ਸਵਾਗਤ ਹੈ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹਾ ਨੁਸਖਾ ਦੱਸੂੰਗਾ ਜੋ ਤੁਹਾਡੀ allergy ਨੂੰ ਇੱਕਦਮ ਹੀ ਠੀਕ ਕਰ ਦੇਵੇਗਾ। allergy ਦੇ ਲਈ ਨੁਸਖਾ ਤਿਆਰ ਕਰਨ ਦੇ ਲਈ ਤੁਹਾਨੂੰ ਹਲਦੀ ਅਤੇ ਪਾਣੀ ਇਹ ਦੋ ਹੀ ਚੀਜ਼ਾਂ ਲੈਣੀਆਂ ਹਨ। ਇੱਕ ਗਲਾਸ ਪਾਣੀ ਦੇ ਵਿੱਚ ਅੱਧਾ ਛੋਟਾ ਚਮਚ ਹਲਦੀ ਨੂੰ ਪਾ ਕੇ ਚੰਗੀ ਤਰ੍ਹਾਂ ਨਾਲ ਮਿਲਾ ਲੈਣਾ ਹੈ। ਦੋਸਤੋ, ਹਲਦੀ ਇੱਕ ਨੈਚੁਰਲ ਐਂਟੀਬਾਇਓਟਿਕ ਹੈ ਅਤੇ ਇਸ ਦੇ ਵਿੱਚ ਮੌਜੂਦ ਖਾਸ ਤਰ੍ਹਾਂ ਦੇ ਤੱਤਾਂ ਦੇ ਕਾਰਨ ਇਹ ਰੋਗ ਪ੍ਰਤੀਰੋਧਕ ਯਾਨੀ ਕਿ ਇਮਿਊਨਿਟੀ ਵਧਾਉਣ ਵਾਲੀ ਅਤੇ ਰੋਗਨਾਸ਼ਕ ਯਾਨੀ ਕਿ ਰੋਗ ਨੂੰ ਖਤਮ ਕਰ ਦੇਣ ਵਾਲੀ ਅਦਭੁਤ ਦਵਾ ਹੈ। allergy ਹੋਣ ਤੇ ਪਾਣੀ ਦੇ ਵਿੱਚ ਹਲਦੀ ਨੂੰ ਘੋਲ ਕੇ ਪੀ ਲੈਣਾ ਹੈ। ਤੁਹਾਨੂੰ ਕੋਈ ਵੀ ਚੀਜ਼ ਖਾਣ ਪੀਣ ਦੇ ਨਾਲ allergy ਹੋ ਗਈ ਹੋਵੇ ਜਾਂ ਫਿਰ ਮੌਸਮ ਬਦਲਣ ਦੇ ਨਾਲ allergy ਹੋ ਗਈ ਹੋਵੇ, ਪਿੱਤ ਨਿਕਲੀ ਹੋਵੇ, ਦਮੇ ਦਾ ਦੌਰਾ ਪਵੇ, ਖੰਘ, ਜ਼ੁਕਾਮ ਅਤੇ ਸਾਹ ਦੀ ਬਿਮਾਰੀ ਹੋ ਜਾਵੇ, ਇਹ ਸਾਰੀਆਂ ਹੀ ਬਿਮਾਰੀਆਂ ਹਲਦੀ ਵਾਲੇ ਪਾਣੀ ਨੂੰ ਪੀਣ ਦੇ ਨਾਲ ਠੀਕ ਹੋ ਜਾਂਦੀਆਂ ਹਨ। ਇੱਕ ਵਾਰ ਪੀਣ ਦੇ ਨਾਲ ਤੁਰੰਤ ਫਾਇਦਾ ਹੋ ਜਾਂਦਾ ਹੈ। ਜ਼ਰੂਰਤ ਪੈਣ ਦੇ ਉੱਤੇ ਤੁਸੀਂ ਇਸ ਨੂੰ 3-4 ਘੰਟੇ ਤੋਂ ਬਾਅਦ ਫਿਰ ਪੀ ਸਕਦੇ ਹੋ। ਬਸ ਇਸ ਤੋਂ ਜ਼ਿਆਦਾ ਤੁਸੀਂ ਇਸ ਨੂੰ ਨਹੀਂ ਲੈਣਾ ਹੈ। ਇਹ ਨੁਸਖਾ ਹਰ ਤਰ੍ਹਾਂ ਦੀ allergy ਦਾ ਬਹੁਤ ਹੀ ਉੱਤਮ ਇਲਾਜ ਹੈ। ਤੁਸੀਂ ਇਸ ਨੂੰ ਯੂਜ਼ ਕਰੋ ਅਤੇ allergy ਤੋਂ ਛੁਟਕਾਰਾ ਪਾਓ। ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਟਿਪਸ, ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।